ਹੈਲੋ ਜੀ, ਸਤਿ ਸ਼੍ਰੀ ਅਕਾਲ। ਅਸੀਂ ਰਹਿੰਦੇ ਗੁਜਰਾਤ 'ਚ। ਅੱਜ ਤੁਹਾਨੂੰ ਅਸੀਂ ਦਿਖਾਲਦੇ ਹਾਂ ਆਪਣੇ ਗੁਜਰਾਤ ਦਾ ਮੌਸਮ, ਕਿਉਂਕਿ ਗੁਜਰਾਤ 'ਚ ਮਈ ਮਹੀਨੇ ਤੋਂ ਲੈ ਕੇ ਹੁਣ ਤੱਕ ਮੌਸਮ ਬਹੁਤ ਸੋਹਣਾ ਆ। ਮੀਂਹ ਬਹੁਤ ਪੈਂਦੇ ਆ, ਠੰਡਾ ਮੌਸਮ ਆ, ਬਹੁਤ ਜ਼ਿਆਦਾ ਸੋਹਣਾ। ਆਹ ਦੇਖੋ, ਸਭ ਤੋਂ ਵੱਡੀ ਗੱਲ ਆ ਕਿ ਪੰਜਾਬ ਵਿੱਚ ਆਪਣੇ ਲੋਕਾਂ ਨੇ ਆਪਣੇ ਖੇਤ ਖਾਲੀ ਕਰ ਲਏ, ਖੇਤ ਵੱਡੇ ਵੱਡੇ ਬਣਾ ਲਏ, ਪਰ ਕੋਈ ਵੀ ਦਰਖਤ ਖੇਤਾਂ ਵਿੱਚ ਨਹੀਂ ਰੱਖਿਆ। ਆਹ ਦੇਖੋ, ਇੱਥੇ ਖੇਤੀ ਲੋਕਾਂ ਨੇ ਆਪਣੀ ਫਸਲ ਬੀਜੀ ਹੋਆ। ਆਹ ਦੇਖੋ, ਮੱਝਾਂ ਲਈ, ਗਾਈਆਂ ਲਈ ਪੱਠੇ ਬੀਜੇ ਆ। ਪਰ ਆਹ ਦੇਖੋ ਬਾਗ, ਇਹ ਜੇ ਤੁਸੀਂ ਦੇਖੋਗੇ, ਤੁਹਾਨੂੰ ਪਤਾ ਲੱਗੇ ਤਾਂ ਚੀਕੂ ਔਰ ਅੰਬਾਂ ਦੇ ਬਾਗ ਆ। ਆਹ ਦੇਖੋ, ਸ਼ਹਿਰ ਦੇ ਵਿੱਚ ਹੀ ਆ, ਬਿਲਕੁਲ ਸ਼ਹਿਰ ਦੇ ਵਿੱਚ ਆ ਐਨ। ਆਹ ਦੇਖੋ, ਤੁਹਾਨੂੰ ਦਿਸੂਗੇ, ਬਿਲਕੁਲ ਸ਼ਹਿਰ ਦੇ ਵਿੱਚ ਹੈ। ਬੱਦਲ ਗੱਜਦਾ ਪਿਆ, ਸ਼ਾਇਦ ਅੱਜ ਵੀ ਮੀਂਹ ਆਊਗਾ। ਤੇ ਆਹ ਦੇਖੋ ਬਿਲਡਿੰਗਾਂ, ਇਹ ਹੈਗੀ ਸਾਡੀ ਸੁਸਾਇਟੀ ਜਿੱਥੇ ਅਸੀਂ ਰਹਿੰਦੇ ਹਾਂ। ਸੱਤ ਬਿਲਡਿੰਗਾਂ ਆ ਇੱਥੇ। ਆਹ ਦੇਖੋ, ਔਰ ਮੌਸਮ ਬਹੁਤ ਸੋਹਣਾ ਆ। ਅੱਜ ਅਸੀਂ ਮਈ ਮਹੀਨੇ ਤੋਂ ਬਾਅਦ ਅੱਜ ਉੱਪਰ ਆਏ ਹਾਂ, ਕਿਉਂਕਿ ਅੱਜ ਇਸ ਵੇਲੇ ਮੀਂਹ ਹੈ ਨਹੀਂ, ਨਹੀਂ ਤਾਂ ਲਗਾਤਾਰ ਮੀਂਹ ਲੱਗਿਆ ਸੀਗਾ। ਔਰ ਸਾਡਾ ਸ਼ਹਿਰ ਦੇਖਿਓ ਤੁਸੀਂ, ਆਹ ਦੇਖੋ, ਇੱਥੋਂ ਸਾਰਾ ਸ਼ਹਿਰ ਦਿਖਦਾ, ਸਾਰਾ ਸ਼ਹਿਰ ਦਿਖਦਾ। ਔਰ ਸ਼ਹਿਰ ਦੇ ਗੱਭੇ ਆਹ ਜਿਹੜਾ ਇੰਨਾ ਬਾਗ ਲੱਗਾ ਆ। ਔਰ ਇੱਥੇ ਗੁਜਰਾਤ ਦੇ ਵਿੱਚ ਇੱਕੋ ਹੀ ਬਾਗ ਨਹੀਂ ਆ, ਇਹ ਬਾਗ ਸਾਰੇ ਆਲੇ ਦੁਆਲੇ ਹੈਗੇ ਆ, ਬਹੁਤ ਦੂਰ ਦੂਰ ਤੱਕ ਆ। ਤੁਸੀਂ ਦੇਖੋਗੇ, ਬਹੁਤ ਦੂਰ ਦੂਰ ਤੱਕ ਇਹ ਝਾੜ, ਇਹ ਬਾਗ ਦਿਸਦੇ ਪਏ ਆ। ਕਿਤੇ ਵੀ ਤੁਹਾਨੂੰ ਬਿਲਡਿੰਗਾਂ ਵੀ ਦਿਸੂਗੀਆਂ, ਵਿੱਚੇ ਵਿੱਚ ਇਹ ਬਾਗ ਵੀ ਦਿਸੂਗੇ। ਆਹ ਦੇਖੋ, ਲੋਕਾਂ ਨੂੰ ਸ਼ੌਂਕ ਤਾਂ ਇੰਨਾ ਆ ਕਿ ਉੱਪਰ ਵੀ ਲੋਕਾਂ ਨੇ ਟੈਰਸ ਦੇ ਉੱਪਰ ਵੀ ਗਮਲੇ ਰੱਖੇ ਹੋਏ ਆ, ਕਿਤੇ ਕਿਤੇ ਕੱਪੜੇ ਸੁੱਕਣੇ ਪਾਏ ਹੋਏ ਆ। ਆਹ ਸਾਡੀਆਂ ਦੂਜੀਆਂ ਬਿਲਡਿੰਗਾਂ ਆ। ਤੇ ਆਹ ਤੁਹਾਨੂੰ ਦੂਜੇ ਪਾਸੇ ਵੀ ਦਿਖਾਉਂਦੇ ਆ, ਜੇ ਤੁਹਾਨੂੰ ਦਿਸਦੇ ਹੋਣ। ਆਹ ਦੇਖੋ, ਬਹੁਤ ਦੂਰ ਆ, ਪਰ ਝਾੜ ਇੱਧਰ ਵੀ ਹੈਗੇ ਆ, ਦਰਖਤ ਇੱਧਰ ਵੀ ਲੱਗੇ ਹੋਏ ਆ। ਉਹ ਤੋਂ ਬਾਅਦ ਹੁਣ ਆਪਾਂ ਜਾਂਦੇ ਹਾਂ ਦੂਜੇ ਪਾਸੇ, ਉੱਧਰੋਂ ਵੀ ਤੁਹਾਨੂੰ ਦਿਖਾਉਂਦੇ ਹਾਂ। ਆਹ ਸਾਡੀਆਂ ਪੌੜੀਆਂ ਆ, ਜਿੱਥੋਂ ਅਸੀਂ ਉੱਪਰ ਚੜ੍ਹ ਕੇ ਟੈਰਸ 'ਤੇ ਆਉਂਦੇ ਹਾਂ। ਅਸੀਂ ਰਹਿੰਦੇ ਹਾਂ ਪੰਜਵੇਂ ਮਹੱਲੇ 'ਤੇ। ਆਹ ਦੇਖੋ, ਇੱਥੇ ਅਸੀਂ ਪੰਜਵੇਂ ਮਹੱਲੇ 'ਤੇ ਆਪਣੇ ਉੱਪਰ ਆ ਕੇ ਟੈਰਸ 'ਤੇ ਬੂਟੇ ਲਾਏ ਹੋਏ। ਆਹ ਦੇਖੋ, ਇੱਧਰ ਵੀ ਬਾਗ ਲੱਗੇ ਹੋਏ, ਅੰਬਾਂ ਦੇ ਬਾਗ। ਸੂਰਜ ਛਿਪਦਾ ਪਿਆ, ਦੇਖੋ, ਅੱਜ ਦਿਸਦਾ ਪਿਆ ਬਹੁਤ ਦਿਨਾਂ ਬਾਅਦ, ਨਹੀਂ ਤਾਂ ਸੂਰਜ ਇੱਥੇ ਦਿਸਿਆ ਹੀ ਨਹੀਂ, ਮੀਂਹ ਬਹੁਤ ਪਏ ਐਤਕੀ। ਤੇ ਆਹ ਦੇਖੋ, ਆਹ ਦੇਖੋ, ਇਹ ਮੇਰਾ ਦਿਖਾਲਣ ਦਾ ਮਤਲਬ ਇੰਨਾ ਹੀ ਆ ਕਿ ਆਪਾਂ ਪੰਜਾਬ ਵਿੱਚ ਖੇਤ ਤਾਂ ਵਿਹਲੇ ਕਰ ਲਏ, ਖੇਤ ਤਾਂ ਵੱਡੇ ਕਰ ਲਏ, ਪਰ ਆਪਣੇ ਦਰਖਤ ਨਹੀਂ ਰਹੇ। ਜੇ ਆਪਾਂ ਆਪਣੇ ਖੇਤਾਂ ਦੇ ਵਿੱਚ, ਆਪਣੇ ਖੇਤਾਂ ਦੇ ਨਾਲ ਨਾਲ ਥੋੜ੍ਹੇ ਥੋੜ੍ਹੇ ਵੀ ਦਰਖਤ ਲਾਈਏ, ਤਾਂ ਇਹ ਤਾਂ ਜ਼ਰੂਰ ਆ ਕਿ ਆਪਣੀ ਫਸਲ ਥੋੜ੍ਹੀ ਘੱਟ ਜਾਊਗੀ, ਪਰ ਜਿਹੜੀ ਇੰਨੀ ਗਰਮੀ ਪੰਜਾਬ ਦੇ ਵਿੱਚ, ਇੰਨਾ ਮੌਸਮ ਖਰਾਬ ਹੁੰਦਾ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਗਰਮੀ ਆ ਪੰਜਾਬ ਦੇ ਵਿੱਚ। ਗਰਮੀ ਇੱਥੇ ਵੀ ਹੈਗੀ ਆ, ਪਰ ਇੰਨੀ ਨਹੀਂ ਆ, ਠੀਕ ਆ, ਝੱਲ ਹੁੰਦੀ ਆ, ਪਰ ਪੰਜਾਬ ਦੇ ਵਿੱਚ ਖੜ੍ਹ ਨਹੀਂ ਹੁੰਦਾ, ਬਹੁਤ ਜ਼ਿਆਦਾ ਗਰਮੀ ਆ। ਜੇ ਪੰਜਾਬ ਦੇ ਲੋਕ ਇੱਥੇ ਵਾਂਗ ਇੱਦਾਂ ਆਪਣੇ ਖੇਤਾਂ ਦੇ ਵਿੱਚ ਇੱਦਾਂ ਦੇ ਦਰਖਤ ਲਾਊਗੇ ਕੋਈ ਵੱਡੇ ਵੱਡੇ, ਅੱਗੇ ਹੁੰਦੇ ਸੀ ਟਾਹਲੀਆਂ, ਤੂਤ, ਹੁਣ ਤਾਂ ਤੂਤ ਕਿਤੇ ਦੇਖਣ ਨੂੰ ਨਹੀਂ ਮਿਲਦੇ, ਪਰ ਸਾਡੇ ਖੇਤਾਂ 'ਚ ਹੁੰਦੇ ਸੀ। ਸਾਡੇ ਡੈਡੀ ਨੇ, ਪਾਪਾ ਜੀ ਨੇ ਲਾਏ ਹੁੰਦੇ ਸੀ ਟਾਹਲੀਆਂ, ਤੂਤ, ਜਾਮਣਾਂ, ਅੰਬ, ਬਹੁਤ ਦਰਖਤ ਸਾਡੇ ਖੇਤਾਂ ਵਿੱਚ ਹੁੰਦੇ ਸੀ, ਪਰ ਹੁਣ ਸਾਡੇ ਖੇਤ ਵੀ ਵਿਹਲੇ ਹੋ ਗਏ। ਜੇ ਹੁਣ ਤੁਸੀਂ ਦੇਖੋ ਇੱਦਾਂ ਦੇ ਦਰਖਤ ਲਾਏ ਹੋਣ ਤਾਂ ਥੋੜ੍ਹਾ ਗਰਮੀ ਨੂੰ ਪੰਜਾਬ ਵਿੱਚ ਵੀ ਰਾਹਤ ਮਿਲੂਗੀ, ਅੱਗੇ ਆਉਣ ਵਾਲੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਗਰਮੀ ਤੋਂ ਰਾਹਤ ਮਿਲੂਗੀ। ਨਹੀਂ ਤਾਂ ਅੱਜ ਕੱਲ੍ਹ ਦੇ ਬੱਚੇ ਸਿਰਫ ਏਸੀਆਂ ਵਿੱਚ ਹੀ ਰਹਿ ਸਕਦੇ ਆ। ਬੱਚਿਆਂ ਦੇ ਵੀ ਵੱਸ ਦੀ ਗੱਲ ਨਹੀਂ, ਕਿਉਂਕਿ ਗਰਮੀ ਇੰਨੀ ਆ ਕਿ ਏਸੀ ਤੋਂ ਬਗੈਰ ਨਹੀਂ ਰਹਿ ਸਕਦੇ। ਆਪਾਂ ਛੋਟੇ ਸੀਗੇ, ਕਦੇ ਆਪਾਂ ਨੂੰ ਪਤਾ ਹੁੰਦਾ ਸੀ ਕਿ ਆਪਾਂ ਏਸੀ 'ਚ ਰਹਿਣਾ? ਦਰਖਤਾਂ ਥੱਲੇ ਹੀ ਆਪਾਂ ਸਾਰੇ ਦੁਪਹਿਰੇ ਕੱਟਦੇ ਸੀ। ਆਹ ਦੇਖ ਲਓ, ਇੱਥੇ ਕਿੰਨੇ ਦਰਖਤ ਆ, ਦੂਰ ਦੂਰ ਤੱਕ ਤੁਸੀਂ ਦੇਖ ਲਓ, ਦੂਰ ਦੂਰ ਤੱਕ ਬਾਗ ਲੱਗੇ ਹੋ ਅੰਬਾਂ ਦੇ, ਚੀਕੂਆਂ ਦੇ, ਵੱਡੇ ਵੱਡੇ ਦਰਖਤ ਜਿਹੜੇ ਆ ਨਾਰੀਅਲ ਆ, ਕਿਤੇ ਕਿਤੇ ਕੇਲਿਆਂ ਦੇ ਝਾੜ ਵੀ ਹੈਗੇ ਆ। ਇਸ ਕਰਕੇ ਆਪਣੇ ਖੇਤਾਂ ਵਿੱਚ ਵੀ ਪੰਜਾਬੀਆਂ ਨੂੰ ਅਪੀਲ ਆ ਕਿ ਆਪਣੇ ਖੇਤਾਂ ਵਿੱਚ ਵੀ ਤੁਸੀਂ ਦਰਖਤ ਲਾਓ। ਅੱਗੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸੋ ਕਿ ਤੂਤ, ਟਾਹਲੀਆਂ, ਕਿੱਕਰਾਂ, ਜਾਮਣਾਂ ਕੀ ਹੁੰਦੀਆਂ। ਅਸੀਂ ਆਪਣੇ ਖੇਤਾਂ ਨੂੰ ਜਾਈਦਾ ਸੀ, ਸਿਰਫ ਖਾਣ ਜਾਈਦਾ ਸੀ, ਕਿਉਂਕਿ ਸਾਨੂੰ ਪਤਾ ਹੁੰਦਾ ਸੀ ਸਾਡੇ ਖੇਤਾਂ ਵਿੱਚ ਅਮਰੂਦ ਆ, ਕੇਲੇ ਆ, ਅੰਬ ਆ, ਅਨਾਰ ਬਹੁਤ ਹੁੰਦੇ ਸੀ ਸਾਡੇ ਖੇਤਾਂ ਦੇ ਵਿੱਚ, ਜਿਹੜੇ ਅਸੀਂ ਖਾਣ ਜਾਈਦਾ ਸੀਗਾ। ਕੇਲੇ ਤਾਂ ਇੰਨੇ ਹੁੰਦੇ ਸੀ, ਇੱਕ ਇੱਕ ਬੂਟੇ ਨੂੰ 100-100, 200-200 ਕੇਲਾ ਲੱਗਿਆ ਹੁੰਦਾ ਸੀ, ਜੋ ਸਾਡੇ ਪਾਪਾ ਜੀ ਖੇਤਾਂ ਵਿੱਚ ਹੀ ਦੱਬ ਕੇ ਰੱਖਦੇ ਹੁੰਦੇ ਸੀ। ਔਰ ਜਦ ਅਸੀਂ ਜਾਣਾ ਤਾਂ ਸਾਨੂੰ ਪਤਾ ਹੁੰਦਾ ਸੀ ਕਿ ਸਾਨੂੰ ਕੁਛ ਖਾਣ ਨੂੰ ਮਿਲਣਾ। ਲੋਕ ਖੇਤਾਂ ਵਿੱਚ ਆਪਣੇ ਕੰਮ ਕਰ ਜਾਂਦੇ ਆ, ਪਰ ਅਸੀਂ ਛੋਟੇ ਸੀਗੇ, ਅਸੀਂ ਆਪਣੇ ਖੇਤਾਂ ਵਿੱਚ ਖਾਣ ਲਈ ਜਾਈਦਾ ਸੀ। ਕੰਮ ਤਾਂ ਕਰੀਦਾ ਸੀ, ਪਰ ਸਾਡੇ ਖੇਤਾਂ ਵਿੱਚ ਖਾਣ ਨੂੰ ਬਹੁਤ ਕੁਛ ਹੁੰਦਾ ਸੀਗਾ। ਟਾਈਮ ਟਾਈਮ 'ਤੇ ਤੂਤ ਦੀਆਂ ਤੂਤੀਆਂ ਬਹੁਤ ਹੁੰਦੀਆਂ ਸੀ, ਜਾਮਣਾਂ ਹੁੰਦੀਆਂ ਸੀ, ਅਨਾਰ ਹੁੰਦੇ ਸੀ, ਕੇਲੇ ਹੁੰਦੇ ਸੀ, ਅੰਬ ਹੁੰਦੇ ਸੀ, ਸੰਗਤਰੇ ਹੁੰਦੇ ਸੀ, ਆੜੂ ਹੁੰਦੇ ਸੀ, ਇੱਦਾਂ ਦੇ ਬਹੁਤ ਹੁੰਦੇ ਸੀ। ਪਰ ਹੁਣ ਅਸੀਂ ਪੰਜਾਬ ਜਾਂਦੇ, ਸਾਨੂੰ ਦੁੱਖ ਬਹੁਤ ਲੱਗਦਾ, ਕਿਉਂਕਿ ਜੋ ਸਾਡੇ ਪਾਪਾ ਜੀ ਨੇ ਖੇਤਾਂ ਵਿੱਚ ਜੋ ਕੁਛ ਵੀ ਬੂਟੇ ਲਾਏ ਸੀਗੇ, ਅੱਜ ਅੱਗੇ ਖੇਤ ਜ਼ਮੀਨਾਂ ਮਾਮਲਿਆਂ 'ਤੇ ਦੇ ਦਿੱਤੀਆਂ, ਅਗਲਿਆਂ ਨੇ ਵੱਢ ਵੱਢ ਕੇ ਖੇਤ ਪੱਧਰੇ ਕਰ ਦਿੱਤੇ।
ਉਹ ਕੁਛ ਹੁਣ ਉੱਥੇ ਹੈ ਨਹੀਂ। ਇਸ ਕਰਕੇ ਇੱਥੇ ਬੈਠੇ ਨੂੰ ਵੀ ਪੰਜਾਬ ਦਾ ਦੁੱਖ ਲੱਗਦਾ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਇੱਦਾਂ ਗੁਜਰਾਤ ਵਾਂਗ ਤੁਸੀਂ ਆਪਣੇ ਖੇਤਾਂ ਦੇ ਵਿੱਚ ਬਾਗ ਉਗਾਓ, ਸੋਹਣੇ ਸੋਹਣੇ ਬੂਟੇ ਲਾਓ, ਸੋਹਣੇ ਸੋਹਣੇ ਝਾੜ ਲਾਓ, ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੋਹਣੀ ਛਾਂ, ਠੰਡਕ ਮਿਲ ਸਕੇ ਔਰ ਏਸੀਆਂ ਵਿੱਚੋਂ ਬੱਚੇ ਬਾਹਰ ਨਿਕਲ ਜਾਣ। ਇਹਨਾਂ ਦੇ ਏਸੀਆਂ ਦੇ ਨਾਲ ਨਾਲ ਬੱਚਿਆਂ ਦੀਆਂ ਉਮਰਾਂ ਵੀ ਘੱਟਦੀਆਂ ਜਾਂਦੀਆਂ। ਇਹ ਦੱਸਣਾ, ਇਹ ਕਹਿਣਾ ਬਹੁਤ ਜ਼ਰੂਰੀ ਸੀਗਾ ਔਰ ਮੈਂ ਇਹ ਪਹਿਲੀ ਹੀ ਵੀਡੀਓ ਬਣਾਈ ਆ ਜਿਹੜੀ ਕਿ ਮੈਂ ਅੱਜ ਪਾਉਣੀ ਆ। ਸ਼ਾਇਦ ਸਾਰਿਆਂ ਨੂੰ ਪਸੰਦ ਆਊਗੀ ਤਾਂ ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ। ਅੱਗੇ ਤੋਂ ਵੀ ਤੁਹਾਨੂੰ ਗੁਜਰਾਤ ਦੀਆਂ ਬਹੁਤ ਇੱਦਾਂ ਦੀਆਂ ਚੀਜ਼ਾਂ ਆ ਜਿਹੜੀਆਂ ਦਿਖਾਲਣ ਵਾਲੀਆਂ। ਜਿੱਥੇ ਅਸੀਂ ਬੈਠੇ ਹਾਂ, ਇੱਥੋਂ ਥੋੜ੍ਹੀ ਦੂਰ ਗੁਰਦੁਆਰਾ ਆ, ਮਸਜਿਦ ਆ, ਮੰਦਰ ਆ, ਬਹੁਤ ਵੱਡੀ ਆ। ਸਾਡੇ ਆਲੇ ਦੁਆਲੇ ਨਦੀ ਆ। ਸਾਰੇ ਲੋਕ ਬੜੇ ਚੰਗੀ ਤਰ੍ਹਾਂ ਖੁਸ਼ ਰਹਿੰਦੇ ਆ। ਇੱਦਾਂ ਨਹੀਂ ਹੈਗਾ ਕਿ ਅਸੀਂ ਰਾਤ ਨੂੰ ਬਾਹਰ ਨਹੀਂ ਨਿਕਲ ਸਕਦੇ। ਅਸੀਂ ਰਾਤਾਂ ਨੂੰ, ਸਾਡੇ ਗੁਰਦੁਆਰਿਆਂ 'ਚ ਪ੍ਰੋਗਰਾਮ ਹੁੰਦੇ ਆ, ਅਸੀਂ ਰਾਤਾਂ ਨੂੰ 2-2, 3-3 ਵਜੇ ਵੀ ਇਕੱਲੀਆਂ ਲੇਡੀਜ਼ ਵੀ ਆਉਂਦੀਆਂ, ਇਕੱਲੇ ਮੁੰਡੇ ਵੀ ਆਉਂਦੇ ਆ, ਇਕੱਲੀਆਂ ਕੁੜੀਆਂ ਵੀ ਆਉਂਦੀਆਂ, ਨੌਕਰੀਆਂ ਤੋਂ ਵੀ ਆਉਂਦੀਆਂ, ਪਰ ਇੱਦਾਂ ਦਾ ਇੱਥੇ ਕੋਈ ਡਰ ਨਹੀਂ ਆ ਕਿ ਅਸੀਂ ਇਕੱਲੇ ਬਾਹਰ ਨਹੀਂ ਨਿਕਲ ਸਕਦੇ। ਜਿੱਦਾਂ ਕਿ ਅੱਜ ਮੇਰੇ ਪੰਜਾਬ ਵਿੱਚ ਇਹ ਹੋ ਗਿਆ ਕਿ ਇਕੱਲੀਆਂ ਕੁੜੀਆਂ ਜਾਂ ਇਕੱਲੇ ਮੁੰਡੇ ਵੀ ਬਾਹਰ ਨਹੀਂ ਨਿਕਲ ਸਕਦੇ, ਕੁੜੀਆਂ ਤਾਂ ਕੀ, 6 ਵਜੇ ਆਪਣੇ ਆਪਣੇ ਦਰਵਾਜ਼ੇ ਲਾ ਕੇ ਅੰਦਰ ਵੜ ਜਾਂਦੇ ਆ। ਇੱਥੇ ਇੱਦਾਂ ਦਾ ਕੁਛ ਡਰ ਨਹੀਂ ਆ। ਇਸ ਕਰਕੇ ਹੁਣ ਵਾਹਿਗੁਰੂ ਅੱਗੇ ਅਰਦਾਸ ਆ ਕਿ ਸੱਚੇ ਪਾਤਸ਼ਾਹ ਮੇਰਾ ਪੰਜਾਬ ਵੀ ਪਹਿਲਾਂ ਵਰਗਾ ਬਣੇ, ਜਦੋਂ ਅਸੀਂ ਛੋਟੇ ਸੀ ਉੱਦਾਂ ਦਾ ਬਣੇ। ਅਸੀਂ ਸਭ ਦੇ ਘਰ ਜਾਂਦੇ ਸੀ, ਸਾਰੇ ਲੋਕਾਂ ਦੇ ਘਰ ਜਾਂਦੇ ਸੀ, ਸਾਰੇ ਪਿੰਡ ਦੇ ਵਿੱਚ ਖੇਡਦੇ ਸੀ, ਪਰ ਕਿਸੇ ਨੂੰ ਇਹ ਡਰ ਨਹੀਂ ਸੀ ਹੁੰਦਾ ਕਿ ਸਾਡੇ ਬੱਚੇ ਕਿੱਥੇ ਆ। ਅੱਜ ਕੱਲ੍ਹ ਦੇ ਬੱਚੇ ਬਾਹਰ ਨਹੀਂ ਨਿਕਲਦੇ, ਮਾਵਾਂ ਕੱਢ ਹੀ ਨਹੀਂ ਸਕਦੀਆਂ। ਜੇ ਬੱਚਾ ਬਾਹਰ 10 ਮਿੰਟ ਨਹੀਂ ਦਿਸਦਾ ਤਾਂ ਸਾਰਾ ਟੱਬਰ ਪਿੱਛੇ ਟੋਲਣ ਤੁਰ ਪੈਂਦਾ। ਔਰ ਟੋਲਣਾ ਜ਼ਰੂਰੀ ਵੀ ਆ, ਕਿਉਂਕਿ ਪਤਾ ਨਹੀਂ ਲੱਗਦਾ ਅੱਧੇ ਘੰਟੇ ਬਾਅਦ ਬੱਚਾ ਕਿੱਥੇ ਜਾਂਦਾ, ਕਿੱਥੇ ਨਹੀਂ ਜਾਂਦਾ। ਮੁੜ ਕੇ ਇੱਦਾਂ ਦੀ ਪਰਿਸਥਿਤੀ ਪੰਜਾਬ 'ਚ ਆ ਜਾਂਦੀ ਕਿ ਬੱਚਾ ਮਿਲਦਾ ਹੀ ਨਹੀਂ, ਜਾਂ ਤਾਂ 2-4 ਦਿਨ ਬਾਅਦ ਕਿਤੇ ਕਿਡਨੈਪ ਹੋਇਆ ਹੁੰਦਾ ਜਾਂ ਫਿਰ ਉਸ ਬੱਚੇ ਦੀ ਲਾਸ਼ ਮਿਲਦੀ ਆ। ਦੁੱਖ ਤਾਂ ਬਹੁਤ ਲੱਗਦਾ। ਸੋ ਮੇਰੇ ਪੰਜਾਬ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਆ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਪੰਜਾਬ 'ਤੇ ਵੀ ਮਿਹਰ ਕਰੇ। ਜਿੱਦਾਂ ਅਸੀਂ ਇੱਥੇ ਤੁਰੇ ਫਿਰਦੇ ਹਾਂ, ਇੱਦਾਂ ਪੰਜਾਬ ਦੇ ਲੋਕ ਵੀ ਮੇਰੇ ਪੰਜਾਬ ਦੇ ਵਿੱਚ ਤੁਰੇ ਫਿਰਨ। ਕਾਸ਼ ਅਸੀਂ ਆਪਣੇ ਪੰਜਾਬ ਦੇ ਵਿੱਚ ਮੁੜ ਕੇ ਪਹਿਲਾਂ ਵਾਂਗ ਜਾ ਕੇ ਰਹਿ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।